ਸਾਰਿਆਂ ਤੋਂ ਪਹਿਲਾਂ ਤਾਂ ਮੈਂ ਨਗਰ ਕੋਟੜੇ ਦਾ ਬਹੁਤ ਵੱਡਾ ਰਿਣੀ ਆ, ਜਿਨ੍ਹਾਂ ਨੇ ਮੈਨੂੰ ਨਾਚੀਜ਼ ਨੂੰ ਇੱਥੇ ਬੁਲਾ ਕੇ ਮੇਰਾ ਬਹੁਤ ਵੱਡਾ ਮਾਣ ਕੀਤਾ ਹੈ। ਸਤਿ ਸ਼੍ਰੀ ਅਕਾਲ ਵੀਰੇ ਪਾਲੀ। ਦੋ ਗੱਲਾਂ ਕਹੂੰਗਾ ਜੀ, ਤੁਸੀਂ ਨੇ 20-20, 50-50 ਰੁਪਏ ਇਕੱਠੇ ਕਰਕੇ ਟੂਰਨਾਮੈਂਟ ਕਰਵਾਇਆ, ਪਰ ਜਦੋਂ ਟੀਮਾਂ ਆਪਸ ਦੇ ਵਿੱਚ ਰਲ ਕੇ ਖੇਡਦੀਆਂ ਨੇ, ਸੱਚੀ ਕਾਲਜੇ ਤੇ ਡੰਗ ਵੱਜਦਾ ਹੈ। ਦੋ ਲਾਈਨਾਂ ਲਿਖੀਆਂ ਨੇ ਜੀ ਮੈਂ। ਮੇਰੀ ਹੱਥ ਜੋੜ ਕੇ ਬੇਨਤੀ ਕੌਡੀ ਦਿਆਂ ਪਲੇਅਰਾਂ ਨੂੰ, ਮੇਰੀ ਹੱਥ ਜੋੜ ਕੇ ਬੇਨਤੀ ਕੌਡੀ ਦਿਆਂ ਪਲੇਅਰਾਂ ਨੂੰ, ਵਿੱਚ ਅਖਾੜੇ ਆਏ ਸਭ ਪੰਜਾਬੀ ਸ਼ੇਰਾਂ ਨੂੰ। ਓਏ ਨਸ਼ਾ ਵਰਤ ਕੇ ਜਾਂ ਚਿਕਨਾਹਟ ਮਲ ਕੇ ਖੇਡੂਗਾ, ਉਹਨੂੰ ਆਪਣੀ ਆਪਣੀ ਮਾਂ ਦੀ ਸਹੁੰ ਜਿਹੜਾ ਰਲ ਕੇ ਖੇਡੂਗਾ।
ਵਾਹ ਜੀ ਵਾਹ, ਤਾੜੀ ਮਾਰ ਦਿਓ ਜੀ।
ਉਹਨੂੰ ਆਪਣੀ ਆਪਣੀ ਮਾਂ ਦੀ ਸਹੁੰ ਜਿਹੜਾ ਰਲ ਕੇ ਖੇਡੂਗਾ। ਕਿੱਥੋਂ ਕਿੱਥੋਂ ਲੋਕ ਆਏ ਤੁਹਾਨੂੰ ਵੇਖਣ ਕਰਕੇ ਓਏ, ਟਰੱਕ ਟੈਂਪੂ ਕਾਰਾਂ ਉੱਤੇ ਚੜ੍ਹ ਚੜ੍ਹ ਕੇ ਓਏ। ਓਏ ਬੇਈਮਾਨ ਖਿਡਾਰੀ ਦੇਸ਼ ਲਈ ਕੀ ਭਲਕੇ ਖੇਡੂਗਾ, ਓਏ ਉਹਨੂੰ ਆਪਣੀ ਆਪਣੀ ਮਾਂ ਦੀ ਸਹੁੰ ਜਿਹੜਾ ਰਲ ਕੇ।
ਜਿਹੜਾ ਰਲ ਕੇ ਖੇਡੂਗਾ। ਤਾੜੀ ਮਾਰ ਦਿਓ ਟਰੱਕਾਂ ਵਾਲਿਓ।
ਮਿਹਰਬਾਨੀ, ਮੈਨੂੰ ਨਾਚੀਜ਼ ਨੂੰ ਜਿਹੜਾ ਤੁਸੀਂ ਨੇ ਇੱਥੇ ਮਾਣ ਬਖਸ਼ਿਆ, ਬਹੁਤ ਮਿਹਰਬਾਨੀ, thank you.
ਵਾਹ ਜੀ ਵਾਹ। Ranjit Matt Sheron ਵਾਲਾ ਮੇਰੇ ਵੀਰ, ਵਾਹ ਸ਼ੇਰੋਂ ਵਾਲਿਆ। ਇੱਕ ਹੋਰ ਦੱਸ ਦਈਏ।